ਕੁਛ ਕਰਨ ਜੋਗੀ ਨਹੀਂ ਰਵਾਂਗੇ ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ ਤੁਹਾਡੇ ਵੱਸਤੀ ਆਏ ਆ ਤੁਹਾਨੂੰ ਲੈਣ ਹੀ ਆਏ ਆ ਆਜੋ ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ ਜਾਨ ਵੱਜ ਜਾਂਦੀ ਬੰਦਾ ਸਭ ਕੁਝ ਬਣਾ ਲੈਂਦਾ ਇੱਕ ਦੋ ਜੀ ਛੱਡ ਦਿਓ ਕੋਈ ਗੱਲ ਨਹੀਂ ਸਮਾਨ ਫੇਰ ਬਣ ਜਾਂਦਾ ਕਿਤੇ ਨਹੀਂ ਜਾਂਦਾ ਦੋ ਜੀ ਰਹਿ ਜਾਓ ਤੁਸੀਂ ਰਹਿ ਜਾਓ ਬਜ਼ੁਰਗ ਜਿਹੜੇ ਨਹੀਂ ਜਾਣਾ ਨਾ ਜਾਓ ਮਾਤਾ ਭੈਣਾ ਆਜੋ ਤੁਸੀਂ ਸਾਡੇ ਨਾਲ ਆ ਗੁਰੂ ਦਾ ਨੀ ਤੁਹਾਨੂੰ ਮਾਤਾ ਪਹਿਣਾ ਤੁਹਾਨੂੰ ਬੀਬੀਆਂ ਚਾਹੀਦੀਆਂ ਨੇ ਬੀਬੀਆਂ ਆਓ ਜਿਹੜੇ ਛੋਟੇ ਜਵਾਗ ਹੈ ਧੀਆ ਪਹਿਣਾ ਆਪਣੀਆਂ ਭੇਜ ਦਿਓ ਧਿਆਨ ਨਹੀਂ ਰੱਖਾਂਗੇ ਅਸੀਂ ਬੜੀਆ ਧਿਆਨ ਰੱਖਾਂਗੇ ਗੁਰੂ ਘਰ ਰੱਖਾਂਗੇ ਲੰਗਰ ਪ੍ਰਸ਼ਾਦਾ ਵੀ ਚੰਦਨ ਵਾਲੀ ਮਿਲੂਗਾ ਹਾਂ ਸ਼ਾਮਾਂ ਨੂੰ ਆ ਸਵੇਰੇ ਤੱਕ ਆ ਜਾਗੇ ਨਾ ਪਾਣੀ ਘਟ ਜੂਗਾ ਤੁਸੀਂ ਇਹਨਾਂ ਕੋਲ ਫੋਨ ਹੋਊਗਾ ਫੋਨ ਕਰਕੇ ਕੁੱਛ ਲਿਓ ਅਸੀਂ ਆਪ ਛੱਡ ਜਾਗੇ ਹਾਂ ਇਹ ਜੀ ਕੋਈ ਗੱਲ ਨਹੀਂ ਆਜੋ ਛੱਡ ਜੋ ਹਜੇ ਵੀ ਟਾਈਮ ਹੈਗਾ ਮੇਰੀ ਭੈਣ ਆ ਜਾ ਆ ਜਾ ਚਲ ਆ ਚਲੋ ਫਟਾਫਟ ਆ ਜਾ ਦੋਵੇਂ ਜਣੇ ਆ ਜਾ ਤੂੰ ਵੀ ਆ ਜਾ ਕਾਕਾ ਕੀ ਹੈ ਤੇ ਪਰਿਵਾਰ ਦੇ ਨਾਲ ਹੀ ਕਿੰਨੇ ਪਏ ਆ ਬੀਬੀਆਂ ਆ ਜਾਓ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ ਕੋਈ ਗੱਲ ਨਹੀਂ ਤੁਹਾਨੂੰ ਸਿਰੇ ਛੱਡ ਜਾਾਂਗੇ ਜਦੋਂ ਪਾਣੀ ਥੱਲੇ ਚਲ ਜਾਊਗਾ ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ ਚ ਕੀ ਜਾਨ ਨਹੀਂ ਬਚੂਗੀ ਤੇ ਫਿਰ ਕੀ ਕਰਦਾ ਕਰ ਲੋਗੇ ਘਰ ਦੇ ਤੇ ਇੱਥੇ ਰਹਿ ਜਾਣਾ ਆ ਕਾਰ ਦਾ ਠੀਕ ਹੈ ਇਹ ਮਾਰਕਰ ਦਾ ਜਾਂਦਾ ਘਰ ਆ ਅਸੀਂ ਦਰਿਓ ਪਰੋਂ ਆਇਆ ਹੋਵਦਾ ਠੀਕ ਹੈ ਪਰ ਮੈਂ ਕਾਢੀ ਗਿਆ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਤੁਹਾਨੂੰ ਆਸਰਾ ਬੜਾ ਸੋਨਾ ਉੱਥੇ ਕਰ ਲਈਂ ਨਹੀਂ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ ਜੇ ਪਾਣੀ ਵੱਧ ਗਿਆ ਲੇਖ ਮੇਰੀ ਗੱਲ ਸੁਣੋ ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ ਹੁਣ ਆ ਗਿਆ ਨਾ 3-3 4-4 ਫੁੱਟ ਜੇ ਹੋਰ ਵੱਧ ਗਿਆ ਫੇਰ ਫਿਰ ਆਪਾਂ ਕਿੱਥੇ ਜਾਵਾਂਗੇ ਫਿਰ ਇਹਨਾਂ ਵਾਸਤੇ ਤਾਂ ਸੋਚੋ ਵਿਚਾਰੀਆਂ ਵਾਦੀ ਆ ਜਾਓ ਨਹੀਂ ਨਹੀਂ ਸਾਨੂੰ ਦੀਦੀਆਂ ਨਾਲ ਚੱਲੋ ਸਾਡੇ ਬੀਬੀਆਂ ਨੂੰ ਪੇਈ ਤੰਗੇ ਰਾਵਾਂਗੇ ਆਪਾਂ ਮੈਂ ਤਾਂ ਰੋ 5 ਵਜੇ ਦਾ ਮੇਰੇ ਸਾਲੇ ਨੂੰ ਦੁੱਧੇ ਜਾ ਰਿਹਾ ਤੇ ਮੈਂ ਉਹ ਪਾਣੀ ਦਾ ਬੜੀ ਔਰਲਾ ਕੱਢਿਆ ਸੋ ਪਰਵਾਹ ਇੱਕ ਤੂੰ ਛੋਟਾ ਬੱਚਾ ਐ ਤੂੰ ਵੀ ਚੱਲ ਚਲ ਤੁਸੀਂ ਉਹਦੀ ਵੀ ਤੇ ਜਾਨ ਲੇਖੋ ਨਾ ਸਾਰਾ ਕੁਝ ਦੇਖੋ ਜਦੋਂ ਪਾਣੀ ਉੱਲੱਤ ਗਿਆ ਸਾਰਿਆਂ ਨੂੰ ਪਤਾ ਪਾਣੀ ਲੱਤ ਜਾਣਾ ਹੈ ਸਾਰਾ ਕੁਝ ਰੋਟੀ ਪਾਣੀ ਕੋਈ ਨਹੀਂ ਜਗਾ ਡੱਕਰ ਸਾਡੇ ਰੁਕਦਾ ਦੇਖੋ ਜੀ ਭੁੱਖੇ ਪਾਣੀ ਦੀ ਗੱਲ ਹੈ ਤੇ ਗੁਰਦੁਆਰੇ ਸਾਹਿਬ 'ਚ ਲੰਗਰ ਲੱਗਿਆ ਹੈ ਸਾਰਾ ਕੁਝ ਹੈ ਚੰਗਾ ਬੰਦੀ ਆਉਂਦੇ ਆਉਂਦੇ ਦੇਖੋ ਜੀ ਮੈਂ ਤੁਹਾਨੂੰ ਵੀਡੀਓ ਆਪਾਂ ਘੁਆ ਦਿੰਦੇ ਆ ਜਾ ਕੇ ਤੁਸੀਂ ਵਹੋਂ ਤੇ ਚੱਲੋ ਸਾਡੇ ਨਾਲ ਆਉਂ ਪਾ ਰਹੇ ਆ ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆਂ ਹਾਂ ਉਹਨਾਂ ਨੂੰ ਵੀ ਲੈ ਆਉਨੇ ਆਂ ਮੈਨੂੰ ਵੀ ਕੱਢਾਂਗੇ ਹੈਲੀਕਾਪਟਰ ਆ ਰਿਹਾ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਹੈਲੀਕਾਪਟਰ ਨਾਲ ਹੀ ਲੈ ਕੇ ਆਵਾਂਗੇ ਉਹਨਾਂ ਨੂੰ ਤੁਸੀਂ ਹੁਣ ਤੁਸੀਂ ਤਾਂ ਚੱਲੋ ਤੁਸੀਂ ਤਾਂ ਚੱਲੋ ਪਹਿਲਾਂ ਆਜੋ ਉਹਨਾਂ ਨੂੰ ਵੀ ਲੈ ਆਉਨੇ ਆਂ ਚਲੋ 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 ਸਾਵਾਜ ਬੱਚੇ-ਬੁੱਚੇ ਕੱਢੀ ਆਪਾਂ ਕਿਉਂ ਆਪਾਂ ਯਾਰੇ ਮਾੜਾ ਨਹੀਂ ਬਹੁਤ ਜ਼ਿਆਦਾ ਦਿੱਕਤ ਚ ਪਰ ਅਸੀਂ ਇਹ ਕਹਿੰਦੇ ਆ ਕਿ ਜਿੰਨੀ ਜੀ ਬਚ ਸਕਦੇ ਉਹਨੇ ਜੀ ਤਾਂ ਬਚਾਲੀ ਹੁਣ ਜੇ ਪਾਣੀ ਵਧ ਗਿਆ ਫਿਰ ਆਪਾਂ ਕੀ ਕਰਾਂਗੇ ਅ ਜਾਨਦਾਰ ਸ਼ਾਮ ਦਾ ਟਾਈਮ ਹੋ ਜਾਣਾ ਹਨੇਰਾ ਹੋ ਜਾਣਾ ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ ਜੇ ਰਾਤ ਨੂੰ ਪਾਣੀ ਵਧ ਗਿਆ ਫਿਰ ਕੀ ਕਰਾਂਗੇ ਕੋਸ਼ ਕਰਨ ਜੋਗੀ ਨਹੀਂ ਰਵਾਂਗੇ ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ ਤੁਹਾਡੇ ਵਾਸਤੇ ਆਏ ਆ ਤੁਹਾਨੂੰ ਲੈਣ ਹੀ ਆਏ ਆ ਆਜੋ ਜਾਨ ਨਾਲ ਉੱਤੇ ਕੋਈ ਨਹੀਂ ਹੁੰਦਾ ਜਾਨ ਵੱਜ ਜਾਂਦੀ ਬੰਦਾ ਸਭ ਕੁਝ ਬਣਾ ਲੈਂਦਾ ਇੱਕ ਦੋ ਜੀ ਛੱਡ ਦਿਓ ਕੋਈ ਗੱਲ ਨਹੀਂ ਸਮਾਨ ਫੇਰ ਬਣ ਜਾਂਦਾ ਕਿਤੇ ਨਹੀਂ ਜਾਂਦਾ ਦੋ ਜੀ ਰਹਿ ਜਾਓ ਤੁਸੀਂ ਰਹਿ ਜਾਓ ਬਜ਼ੁਰਗ ਜਿਹੜੇ ਨਹੀਂ ਜਾਣਾ ਨਾ ਜਾਓ ਮਾਤਾ ਭੈਣਾ ਆਜੋ ਤੁਸੀਂ ਸਾਡੇ ਨਾਲ ਨਾ ਨਹੀਂ ਪਹੁੰਚਾ ਆ ਤੁਹਾਨੂੰ ਦਵਾ ਜਾ ਨਹੀਂ ਸਾਨੂੰ ਮਾਤਾ ਭੈਣਾ ਸਾਨੂੰ ਬੀਬੀਆਂ ਚਾਹੀਦੀਆਂ ਨੇ ਬੀਬੀਆਂ ਆਓ ਜਿਹੜੇ ਛੋਟੇ ਜਵਾਕ ਐ ਧੀਆਂ ਭੈਣਾ ਆਪਣੀਆਂ ਭੇਜ ਦਿਓ ਧਿਆਨ ਹੀ ਰੱਖਾਂਗੇ ਅਸੀਂ ਵਧੀਆ ਧਿਆਨ ਰੱਖਾਂਗੇ ਗੁਰੂ ਘਰ ਰੱਖਾਂਗੇ ਲੰਗਰ ਪ੍ਰਸ਼ਾਦਾ ਵੀ ਚੱਜਣ ਵਾਲੀ ਮਿਲੂਗਾ ਹਾਂ ਸ਼ਾਮਾਂ ਨੂੰ ਆ ਫੇਰੇ ਤੱਕ ਆ ਜਾਗੇ ਨਾ ਪਾਣੀ ਘਟ ਜੂਗਾ ਤੁਸੀਂ ਇਹਨਾਂ ਕੋਲ ਫੋਨ ਹੋਊਗਾ ਫੋਨ ਕਰਕੇ ਪੁੱਛ ਲਿਓ ਅਸੀਂ ਆਪ ਛੱਡ ਜਾਗੇ ਹਾਂ ਇਹ ਜੀ ਕੋਈ ਗੱਲ ਨਹੀਂ ਆਜੋ ਛੱਡ ਜੋ ਹਜੇ ਵੀ ਟਾਈਮ ਹੈਗਾ ਚੱਲ ਮੇਰੀ ਭੈਣ ਆ ਜਾ ਆ ਜਾ ਚੱਲ ਆ ਤੋੜਾ ਫਟਾਫਟ ਆਜੋ ਦੋਵੇਂ ਜਣੇ ਆਜੇ ਤੁਸੀਂ ਆਜਾ ਕੱਟ ਕੀ ਐ ਚਲੋ ਪਰਿਵਾਰ ਦੇ ਨਾਲ ਹੀ ਕਿੰਨੇ ਪਏ ਆ ਬੀਬੀਆਂ ਆਜੋ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਦਾਫਾ ਸੰਭਾਲ ਕਰਾਂਗੇ ਕੋਈ ਗੱਲ ਨਹੀਂ ਤੁਹਾਨੂੰ ਫੇਰੀ ਛੱਡ ਜਾਗੇ ਜਦੋਂ ਪਾਣੀ ਥੱਲੇ ਚਲ ਜਾਊਗਾ ਪਰਵਾਦ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ ਚ ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਕਰਦਾ ਕਰ ਲੋਗੇ ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ ਅੰਦੂ ਵੀ ਕਾਰਗਰਾ ਠੀਕ ਹੈ ਇਹ ਮਾਰ ਕਰਾ ਜਾਂਦਾ ਘਰ ਆ ਅਜੇ ਦਰਿਓ ਪਾਰੋਂ ਵਾਇਸ ਆਉਂਦਾ ਠੀਕ ਹੈ ਪਰ ਮੈਂ ਸਾਡੇ ਗਿਆ ਆਪਾਂ ਹੱਥ ਜੋੜ ਕੇ ਬੈਠੀ ਜਾ ਰਹੇ ਆ ਹੱਥ ਜੋੜਦੇ ਸਾਰੇ ਤਾਨੂੰ ਆਖ ਰਹਾ ਬਣਾ ਸੋਨਾ ਉੱਤੇ ਕਰ ਲਈ ਨਹੀਂ ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ ਜੇ ਜੇ ਪਾਣੀ ਵੱਧ ਗਿਆ ਦੇਖ ਮੇਰੀ ਗੱਲ ਤੁਹਾਨੂੰ ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ ਹੁਣ ਆ ਗਿਆ ਨਾ 3 3 4 4 ਫੁੱਟ ਜੇ ਹੋਰ ਵੱਧ ਗਿਆ ਫੇਰ ਫੇਰ ਆਪਾਂ ਕਿੱਥੇ ਜਾਵਾਂਗੇ ਫੇਰ ਇਹਨਾਂ ਵਾਸਤੇ ਤਾਂ ਸੋਚ